ਉੱਨੀ ਸੌ ਚੁਰਾਸੀ ਦੇ ਵਿੱਚ ਵਾਪਰੇ ਸਿੱਖ ਕਤ/ਲੇਆ/ਮ ਦੇ ਨਾਲ ਜੁੜੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਦਿੱਲੀ ਕੋਰਟ ਦੇ ਵੱਲੋਂ ਅੱਜ sajjan kumar ਖਿਲਾਫ ਵੱਡਾ ਫੈਸਲਾ ਸੁਣਾ ਦਿੱਤਾ ਗਿਆ ਹੈ। ਉੱਨੀ ਸੌ ਚੁਰਾਸੀ ਸਿੱਖ ਨਸਲਕੁਸ਼ੀ ਮਾਮਲੇ ਦੇ ਵਿੱਚ sajjan kumar ਨੂੰ ਦੋਸ਼ੀ ਕਰਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਦਿੱਲੀ ਦੀ ਰਾਊਸ ਐਵੇਨਿਊ ਕੋਰਟ ਨੇ ਉੱਨੀ ਸੌ ਚੁਰਾਸੀ ਦੇ ਸਿੱਖ ਕਤ/ਲੇਆ/ਮ ਦੇ ਵਿੱਚ ਹੋਏ ਕਤਲ ਨਾਲ ਸੰਬੰਧਿਤ ਇੱਕ ਮਾਮਲੇ ਦੇ ਵਿੱਚ ਕਾਂਗਰਸ ਦੇ ਸਾਬਕਾ ਸੰਸਦ ਮੈਂਬਰ sajjan kumar ਨੂੰ ਦੋਸ਼ੀ ਕਰਾਰ ਦੇ ਦਿੱਤਾ ਹੈ। ਹੁਣ ਅਠਾਰਾਂ ਫਰਵਰੀ ਨੂੰ sajjan kumar ਦੀ ਸਜ਼ਾ ਨੂੰ ਲੈ ਕੇ ਬਹਿਸ ਹੋਵੇਗੀ, ਉਸ ਤੋਂ ਬਾਅਦ ਕੋਈ ਫੈਸਲਾ ਲਿਆ ਜਾ ਸਕਦਾ ਹੈ। ਇਹ ਮਾਮਲਾ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਦਿੱਲੀ ਦੇ ਸਰਸਵਤੀ ਵਿਹਾਰ ਇਲਾਕੇ ਦੇ ਵਿੱਚ ਵਾਪਰਿਆ, ਜਿੱਥੇ ਇੱਕ ਸਿੱਖ ਪਿਓ ਪੁੱਤ ਦਾ ਕਤਲ ਕਰ ਦਿੱਤਾ ਗਿਆ ਸੀ। ਇਹ ਮਾਮਲਾ ਲਗਾਤਾਰ ਚੱਲਦਾ ਆ ਰਿਹਾ ਸੀ ਤੇ ਇਸੇ ਮਾਮਲੇ ਦੇ ਵਿੱਚ sajjan kumar ਤੇ ਭੀੜ ਦੀ ਅਗਵਾਈ ਕਰਨ ਦਾ ਇਲਜ਼ਾਮ ਵੀ ਹੈ। ਇਲਜ਼ਾਮ ਇਹ ਵੀ ਨੇ ਕਿ sajjan kumar ਦੇ ਵੱਲੋਂ ਉਕਸਾਉਣ ਤੇ ਭੀੜ ਨੇ ਦੋ ਸਿੱਖਾਂ ਨੂੰ ਜਿੰਦਾ ਸਾੜ ਦਿੱਤਾ ਸੀ, ਜਿਸ ਤੋਂ ਬਾਅਦ ਪੀੜਤਾਂ ਦੇ ਘਰ ਲੁੱਟਮਾਰ ਕੀਤੀ ਗਈ ਸੀ ਤੇ ਘਰ ਦੇ ਵਿੱਚ ਮੌਜੂਦ ਹੋਰ ਲੋਕਾਂ ਨੂੰ ਜ਼ਖਮੀ ਕਰ ਦਿੱਤਾ ਗਿਆ ਸੀ। ਤਾਂ ਪਿਓ ਪੁੱਤ ਦੇ ਕਤਲ ਕੇਸ ਦੇ ਵਿੱਚ sajjan kumar ਨੂੰ ਹੁਣ ਦਿੱਲੀ ਦੀ ਰਾਊਸ ਐਵੇਨਿਊ ਅਦਾਲਤ ਨੇ ਦੋਸ਼ੀ ਕਰਾਰ ਦਿੱਤਾ ਹੈ। ਉੱਨੀ ਸੌ ਚੁਰਾਸੀ ਦੇ ਮਾਮਲੇ ਦੇ ਵਿੱਚ sajjan kumar ਦੋਸ਼ੀ ਕਰਾਰ ਹੈ ਤੇ ਪਹਿਲਾਂ ਹੀ ਚੁਰਾਸੀ ਦੇ ਕੇਸ ਦੇ ਵਿੱਚ sajjan kumar ਸਜ਼ਾ ਵੀ ਕੱਟ ਰਿਹਾ ਤੇ ਦੂਸਰੇ ਮਾਮਲੇ ਦੇ ਵਿੱਚ ਹੁਣ ਦੋਸ਼ੀ ਕਰਾਰ ਦਿੱਤਾ ਗਿਆ। ਹਾਲਾਂਕਿ ਅਠਾਰਾਂ ਫਰਵਰੀ ਨੂੰ ਸਜ਼ਾ ਨੂੰ ਲੈ ਕੇ ਬਹਿਸ ਹੋਣੀ ਹੈ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਅਦਾਲਤ ਦੇ ਵਿੱਚ ਕੀ ਫੈਸਲਾ ਸਾਹਮਣੇ ਆਉਂਦਾ ਹੈ। ਮਨਜਿੰਦਰ ਸਿੰਘ ਸਿਰਸਾ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ ਇਸ ਮਾਮਲੇ ਨੂੰ ਲੈ ਕੇ ਕਿ sajjan kumar ਦੇ ਵੱਲੋਂ ਜਿਹੜੇ ਗੁਨਾਹ ਕੀਤੇ ਗਏ ਸੀ, ਉਹਨਾਂ ਗੁਨਾਹਾਂ ਦੀ ਹੁਣ ਸਜ਼ਾ ਭੁਗਤੀ ਜਾ ਰਹੀ ਹੈ।
उन्नीस सौ चौरासी के ਸਿੱਖ ਕਤ/ਲੇਆ/ਮ ਕੇਸ में आज sajjan kumar को एक और केस में कोर्ट ने दोषी करार दिया। कोर्ट ने माना कि जसवंत सिंह, जो सरस्वती विहार पुलिस स्टेशन उन्नीस सौ इक्यानवे की एफ आई आर है, उसमें वो दोषी हैं, उन्होंने उसका कत्लेआम किया। उन्नीस सौ चौरासी के अंदर जिस तरह से बेरहमी से सिखों के गले में टायर डालकर कांग्रेस ने आग लगाने का काम किया, आज एक एक करके वो सारे पाप उनके सामने आ रहे हैं। लगातार गांधी परिवार और कांग्रेस sajjan kumar, Jagdish Tytler, H के एल भगत या कमलनाथ को बचाती रही है। मैं धन्यवाद करता हूं देश के प्रधानमंत्री नरेंद्र मोदी जी का, जिन्होंने विशेष तौर पर एस I T बनाकर और इन सब लोगों को जेलों में डालने का काम किया और परमात्मा ने आज इंसाफ दिया है। हमें तसल्ली है कि आज इस केस में फिर से sajjan kumar दोषी करार हुआ है और मेरा मानना है कि कोर्ट जब सजा सुनाएगी तो जरूर उन्हें सजाए मौत या उम्र कैद की सजा दी जाएगी।
ਉਹਦੇ ਦੂਜੇ ਪਾਸੇ ਉੱਨੀ ਸੌ ਚੁਰਾਸੀ ਨਾਲ ਸੰਬੰਧਿਤ ਜਿੰਨੇ ਵੀ ਮਾਮਲੇ ਨੇ, ਉਹਨਾਂ ਦੇ ਕੇਸ ਲੜ ਰਹੇ ਐਚ ਐਸ ਫੂਲਕਾ ਦੇ ਵੱਲੋਂ ਵੀ ਵੱਡਾ ਬਿਆਨ ਦਿੱਤਾ ਗਿਆ, ਕਿਉਂਕਿ ਲਗਾਤਾਰ ਉਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਵੀ ਕਰਦੇ ਨੇ, ਉਹਨਾਂ ਦੀ ਗੱਲਬਾਤ ਸੁਣਦੇ ਨੇ ਤੇ ਉਹਨਾਂ ਦੇ ਮਾਮਲਿਆਂ ਦੇ ਵਿੱਚ ਜਿੰਨੇ ਵੀ ਲੋਕ ਦੋਸ਼ੀ ਨੇ, ਜਿੰਨੇ ਵੀ ਦੋਸ਼ੀ ਕਰਾਰ ਦਿੱਤੇ ਗਏ ਨੇ, ਉਹਨਾਂ ਦਾ ਕੇਸ ਵੀ ਲੜ ਰਹੇ ਨੇ। ਤਾਂ ਐਚ ਐਸ ਫੂਲਕਾ ਦੇ ਵੱਲੋਂ ਵੀ sajjan kumar ਨੂੰ ਜੋ ਅਠਾਰਾਂ ਤਾਰੀਖ ਤੱਕ ਜੋ ਬਹਿਸ ਹੋਣੀ ਹੈ, ਉਸ ਸੰਬੰਧੀ ਇੱਕ ਵੱਡਾ ਬਿਆਨ ਦਿੱਤਾ ਗਿਆ। ਪਰ ਸਿੱਖ ਹਲਕਿਆਂ ਦੇ ਵਿੱਚ ਕਾਫੀ ਹਲਚਲ ਮਚੀ ਹੋਈ ਹੈ। ਪੰਥ ਦੇ ਨਾਲ ਜੁੜੀ ਵੱਡੀ ਖਬਰ ਹੈ, ਜਿੱਥੇ ਪੰਥਕ ਹਲਕਿਆਂ ਦੇ ਵਿੱਚ ਵੀ ਲਗਾਤਾਰ ਵੱਡੀ ਹਲਚਲ ਛਿੜ ਗਈ ਹੈ। sajjan kumar ਤੇ ਜਿਹੜੇ ਇਲਜ਼ਾਮ ਨੇ ਕਿ ਉਸ ਵੇਲੇ ਭੀੜ ਨੂੰ ਭੜਕਾਇਆ ਗਿਆ ਸੀ, ਜਦੋਂ ਭੀੜ ਨੂੰ ਉਕਸਾਇਆ ਗਿਆ ਤਾਂ ਉਸ ਤੋਂ ਬਾਅਦ ਭੀੜ ਨੇ ਉਕਸਾਉਣ ਤੋਂ ਬਾਅਦ ਦੋ ਸਿੱਖਾਂ ਨੂੰ ਜਿੰਦਾ ਸਾੜ ਦਿੱਤਾ ਸੀ। ਉਸ ਤੋਂ ਬਾਅਦ ਘਰ ਦੇ ਵਿੱਚ ਲੁੱਟਮਾਰ ਕੀਤੀ ਗਈ, ਨਾਲ ਹੀ ਜਿੰਨੇ ਵੀ ਘਰ ਦੇ ਵਿੱਚ ਹੋਰ ਮੌਜੂਦ ਲੋਕ ਸੀ ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਹਾਲਾਂਕਿ ਅਠਾਰਾਂ ਤਾਰੀਖ ਤੱਕ ਅਦਾਲਤ ਦੇ ਵਿੱਚ ਇਸ ਮਾਮਲੇ ਦੇ ਵਿੱਚ ਬਹਿਸ ਹੋਣੀ ਹੈ, ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ sajjan kumar ਨੂੰ ਕੋਈ ਸਜ਼ਾ ਦਾ ਐਲਾਨ ਹੁੰਦਾ ਜਾਂ ਨਹੀਂ। ਹਾਲਾਂਕਿ ਪਹਿਲਾਂ ਹੀ sajjan kumar ਇੱਕ ਮਾਮਲੇ ਦੇ ਵਿੱਚ ਸਜ਼ਾ ਕੱਟ ਰਿਹਾ ਹੈ।